ਉਹ ਕਿਵੇਂ ਸਰਪੰਚਾ ਕਰੀ ਐ? ਕਰੀ ਐ ਸਰਪੰਚਾ?
ਓਏ ਆ ਜਾ ਆ ਜਾ, ਠੀਕ ਆ, ਆ ਜਾ, ਘਰੀ ਆ। ਕਿੱਧਰ ਫਿਰਦਾ?
ਉਹ ਪਤਾ ਸੀ ਤੇਰੇ ਕੋਲ ਆਇਆ ਸੀ।
ਕਿਵੇਂ?
ਉਹ ਸਾਡੇ ਵਾਲੇ ਯਾਰ ਕੱਲ ਮੈਨੂੰ ਕੁੱਟਿਆ ਬਿਨਾਂ ਗੱਲ ਤੋਂ ਹੀ।
ਅੱਛਾ, ਫੇਰ ਹੁਣ
ਕਹਿੰਦੇ ਭਾ ਜ਼ਮੀਨ ਤੇ ਗੂਠਾ ਲਾ, ਜ਼ਮੀਨ ਤੇ ਗੂਠਾ ਹੁਣੇ ਕਿਵੇਂ ਲਾਦਾ, ਹੱਥ ਵੜਾ ਕੇ ਮੇਰਾ ਕੀ ਬਣੂਗਾ? ਸਾਡਾ ਗੁਰਮੇਲ ਜ਼ਿਆਦਾ ਹੀ ਚੰਬੜਿਆ ਕੁਛ।
ਜ਼ਿਆਦਾ ਚੰਬਲ ਗਿਆ।
ਹੋਰ
ਚੱਲ ਫਿਰ ਤੜਕੇ ਨਿਬੇੜ ਦਾਂਗੇ ਤੇਰਾ।
ਚੜਖ ਹੁਣੀ ਨਹੀਂ ਚੱਲਦਾ ਮੇਰੇ ਨਾਲ।
ਓਏ ਹੁਣ ਨਹੀਂ, ਤੜਕ ਕੱਲ ਨੂੰ ਕਰਾਂਗੇ ਆਪਾਂ ਸਮਝੌਤਾ ਤੇਰਾ।
ਚੱਲ ਫਿਰ ਇੱਥੇ ਹੀ ਡਾਹ ਦੇ ਮੇਰਾ ਮੰਜਾ, ਫਿਰ ਤੜਕੀ ਜਾਊ ਮੈਂ ਤਾਂ, ਫਿਰ ਫੇਰ ਨਾ ਕੁੱਟਣ ਦੁਬਾਰੇ ਮੈਨੂੰ।
ਕੁੱਟਣੀਆਂ ਤੇਰੀਆਂ ਕਰਤੂਤਾਂ ਨੇ, ਫਿਰ ਦਾਰੂ ਦੂਰੂ ਪੀਂਦਾ ਹੋਏਗਾ ਜੇ ਕੋਈ ਕੁੱਟਣ ਨੂੰ ਕਹਿਣਾ।
ਉਹ ਮੈਨੂੰ ਇੱਥੇ ਮੰਜਾ ਡਾਹ ਦੇ, ਨਾਲੇ ਲਿਆ ਦੇ ਇੱਕ ਪੇਗਾ ਤੇ ਇੱਥੇ ਮੈਂ
ਲਿਆ ਦਾਣਾ ਕੋਈ ਨੀ, ਪੈ ਜਾ। ਚੱਲ ਐਂ ਕਰ, ਤੂੰ ਘਰੇ ਪੈ ਜਾ ਜਾ ਕੇ, ਠੀਕ ਆ?
ਹਾਂ।
ਤੇ
ਉਹ ਕਰੇ ਮੈਨੂੰ ਫੇਰ ਕੁੱਟਣਗੇ ਯਾਰ।
ਉਹ ਨਹੀਂ ਕੁੱਟਦੇ ਇੱਥੇ, ਮੈਨੂੰ ਦੂਜੀ ਪਾਰਟੀ ਵਾਲੇ ਨਾਲ ਕੇ ਰਾਤ ਨੂੰ ਤੇਰਾ ਅਟੈਕ ਟੂਕ ਨਾ ਹੋ ਜਾਏ ਕਿਤੇ ਪੀਤੀ ਖਾਧੀ ਚ।
ਉਹ ਕਿਧਰੇ ਨਹੀਂ ਹੁੰਦਾ ਟੈਗ ਪੈਗ, ਭੈਣ ਖੂਨ ਪਤਲਾ ਕਰਦਾ ਤੇ ਨੱਕਾ ਨੂੰ ਹੁੰਦਾ ਟੈਗ ਡੂਕ।
ਹੁੰਦਾ ਕਿ ਨਹੀਂ, ਮੈਨੂੰ ਲੜਾ ਦੇਣਗੇ ਦੂਜੀ ਪਾਰਟੀ ਵਾਲੇ ਗੁਰਮੇਲ ਹੋਰੀ ਨਾਲੇ, ਤੈਨੂੰ ਪਤਾ ਤਾਂ ਹੈਗਾ ਮੇਰੇ ਤੇ ਲੱਗਦੇ ਆ।
ਚੱਲ ਭਰਾਵਾ ਤੇਰੀ ਮਰਜ਼ੀ ਹੈ ਫਿਰ।
ਹਾਂ, ਮੈਂ ਤੈਨੂੰ ਤੜਕੇ ਤੇਰਾ ਨਿਬੇੜ ਦਾਂਗੇ ਸਾਰਾ ਕੁਝ। ਚੱਲ ਸ਼ੇਰਾ, ਰੌਲਾ ਪਾ ਕੇ ਕੀ ਆਗਾ ਮਾੜਾ ਮੋ- ਤੇ ਹੋਰ ਯਾਰ ਤੁਸੀਂ ਪਹਿਲਾਂ।
ਉਹ ਮੈਂ ਕਾਹਦਾ ਰੌਲਾ ਪਾਉਣਾ ਯਾਰ?
ਉਹ ਕਿੱਧਰੋਂ ਸਰਪੰਚ ਨੂੰ ਨਹੀਂ ਉਹ ਸਰਪੰਚਾ
ਗੱਲ ਪੱਕੀ ਹੈ।
ਹੋਰ ਕੀ ਹਾਲ ਆ ਗੁਰਮੇਲ?
ਠੀਕ ਆ ਠੀਕ ਆ, ਵਧੀਆ ਵਧੀਆ।
ਠੀਕ ਆ, ਹੋਰ ਸਰਪੰਚ ਸਾਹਿਬ ਠੀਕ ਹੋ?
ਠੀਕ ਠਾਕ, ਵਧੀਆ। ਹੋਰ ਇਹ ਯਾਰ ਕਹਿੰਦਾ ਮੇਰਾ ਰੌਲਾ ਹੋ ਰਿਹਾ, ਕਹਿੰਦਾ ਨਿਬੇੜ ਕੇ ਉਹ ਕਹਿੰਦਾ ਮੈਨੂੰ ਲੜਦੇ ਨੇ ਰੋਜ਼।
ਕਿੱਧਰ ਲਈ ਫਿਰਦਾ ਸੜਕ ਨੂੰ? ਸਰਵਿਸ ਭਾਲਦਾ ਯਾਰ, ਸਰਵਿਸ ਕਰੀ ਸੀ ਇਹਦੀ। ਹੋਰ ਕੀ ਹੈ।
ਰੌਲੇ ਨੂੰ ਇਹਦਾ ਤੀਵੀਂ ਦਾ ਰੌਲਾ, ਰੌਲਾ ਕਾਹਦਾ ਹੈ? ਸਰਪੰਚਾ ਤੰਗ ਆ ਬਾਈ ਪੂਰੇ ਅਸੀਂ ਤਾਂ ਜਮਾਂ।
ਅੱਛਾ
ਆਥਣੇ ਭਰਾਵਾ ਪੀ ਕੇ ਡੇਲੀ ਜਲੂਸ ਕੱਢਦਾ।
ਅੱਛਾ,
ਠੀਕ ਆ, ਬਸ ਛਿੱਤਰਾਂ ਦੀ ਲਾਇਕ ਹੀ ਆ ਜਮਾਂ।
ਉਹ ਤੂੰ ਵੀ ਮਾੜਾ ਮੋਟਾ ਸੰਭਲ ਜਾ ਨਾ, ਘੱਟ ਪੀ ਲਿਆ ਕਰ, ਗੱਲ ਜਾ ਕਰ।
ਉਹ ਸਰਪੰਚਾ ਤੈਨੂੰ ਮੈਂ ਸੱਦ ਕੇ ਲਿਆ, ਤੂੰ ਇਹਨਾਂ ਕਰਨੀ ਹੋਈ ਖੜਾ ਹੈ।
ਉਹ ਇੰਨਾ ਕਿ ਨਹੀਂ, ਹੁਣ ਦੱਸੀ ਜਾਂਦੇ ਨੇ ਕਿ ਗਲਤੀ ਤਾਂ ਸਾਰੀ ਤੇਰੇ 'ਚ ਆ।
ਹੋਰ ਹੁਣ
ਗਲਤੀ ਮੇਰੇ ਚ ਆ, ਭੈਣ ਚਾਰ ਕਿੱਲੇ ਆਉਂਦੇ, ਮੈਂ ਤਾਂ ਵੇਚੂ ਜਾਂ ਕਰ ਲੈਣ, ਕੀ ਕਰ ਦੇਣਗੇ ਯਾਰ।
ਲੈ ਲੈ, ਗੱਲ ਗੱਲ ਤੇ ਚਾਰ ਕਿੱਲੇ, ਗੱਲ ਗੱਲ ਤੇ
ਆ ਕੇ ਉੱਥੇ ਬਹਿ ਜਾਊ, ਉਹਨੂੰ ਮੱਲ ਲਾਵੇਂਗਾ ਮੈਥੋਂ ਬਸੀਤ ਥੋੜਾ ਟਾਈਮ ਹੀ ਜਾਂਦਾ ਹੈ।
ਉਹ ਕਾਣੂ ਯਾਰ।
ਉਹ ਨਾ ਯਾਰ, ਤੂੰ ਵੀ ਨਾ ਗਰਮ ਹੋ, ਕੋਈ ਨੀ ਯਾਰ।
ਓਏ ਹਟਦਾ ਨਹੀਂ ਯਾਰ ਐਵੇਂ ਯਾਰ ਇਹ।
ਓਏ ਓਏ ਤੂੰ ਮਾੜਾ ਮੋਟਾ ਇਹਨਾਂ ਨੂੰ ਉਹ ਕਰ ਲਾ, ਭਲੋ ਭਲਾ ਕੇ ਰੱਖ ਲਾ।
ਕੀ ਭਲੋਲ ਗਏ ਯਾਰ, ਇਹਦਾ ਤੰਗ ਬਾਹਲਾ ਕਰਦਾ ਯਾਰ। ਆ ਕੇ ਉੱਥੇ ਪੈ ਜੂਗਾ, ਮਰ ਜੂ। ਨਹੀਂ ਛਿੰਦਗੇ ਪਾਣੀ ਕਹ ਤੂੰ ਭਾਈ ਭੂਈ ਕਹਦੇ ਮਰ ਜਾ ਕੰਜਰਾਂ ਦੇ ਵੀ ਵੀ ਪਾਣੀ ਲਿਆਓ ਇੱਥੇ ਹੈ।
ਉਹ ਤਾਂ ਗੱਲ ਠੀਕ ਆ, ਇਹਦੀ ਵਸੀਤ ਵਸੂਤ ਕਰਾ ਲਓ, ਹੋਰ ਤਾਂ ਕੀ ਆ ਫਿਰ, ਇਹੋ ਜਿਹਾ ਕੋਈ ਹੋਰ ਅੱਕ ਚੱਬਦਾ ਹੁੰਦਾ ਗਾ ਹੈਂ।
ਗੱਲ ਤਾਂ ਤੇਰੀ ਵੀ ਠੀਕ ਹੈ ਖਰਾ, ਇਹਦਾ ਕੀ ਪਤਾ ਯਾਰ,
ਗੱਲ ਗੱਲ ਦਾ ਸਰਪੰਚਾ ਠੀਕ ਆ, ਛੜੇ ਬੰਦੇ ਦਾ ਹੁੰਦਾ ਤਾਂ ਪੰਗਾ ਹੀ ਆ ਯਾਰ, ਹੈਂ
ਹੁੰਦਾ ਤਾਂ ਦੁੱਖੀ ਆ ਉਹਦਾ ਛੜੇ ਦਾ ਤਾਂ।
ਉਹ ਦੁੱਖ ਤਾਂ ਹੁੰਦਾ ਹੀ ਆ ਫਿਰ, ਇਹਦੇ ਵਸੀਤ ਵਸੂਤ ਕਰਾ ਦਿਓ।
ਬੜਾ ਦੁੱਖ ਹੁੰਦਾ ਇਹ ਤਾਂ।
ਚੱਲ ਤੂੰ ਫਿਰ ਜਾ ਆਈਂ, ਤੇਰੀ ਜਾਣ ਪਛਾਣ ਦੀ ਹੈ ਕਿਸੇ ਪਟਵਾਰੀ ਕੋਲੇ, ਤੂੰ ਆਉਂਦਾ ਜਾਂਦਾ ਰਹਿਣਾ ਹੈ।
ਚਲੋ ਜਾ ਆਵਾਂਗੇ ਤੇ ਆਪਾਂ ਇਹਦਾ ਕਰਵਾ ਦਨੇ ਆ।
ਵੜ ਦਿਆਂਗੇ ਜੂੜ ਬਰਿਆ ਲਾਂਗੇ ਇਹਨੂੰ, ਹੋਰ ਫਿਰ ਕੀ ਹੈ, ਗੁੱਠਾ ਲਵਾ ਕੇ।
ਹਾਂ, ਇਹਨੂੰ ਕੇਰਾ ਦੇ ਦਿਓ ਥੋੜੇ ਘਣੇ ਪੈਸੇ ਤੇ ਇਹਨੇ ਭੂਆ ਕੋਲੇ ਛੱਡਿਆ ਉਹ।
ਰੋਟੀ ਟੁੱਕ ਤੋਂ ਜਾਂ ਪੈਸਿਆਂ ਤੋਂ ਤਾਂ ਨਹੀਂ ਸਰਪੰਚਾ ਡਿੱਗਿਆ ਇਹ। ਗੱਲ ਕਰ ਕਰਤੂਤ ਵਾਲੀ ਮਾੜੀ, ਅਸੀਂ ਇਹਨੂੰ ਇਹ ਕਿਹਾ ਵੀ ਭਾਈ ਤੂੰ ਘਰੇ ਬਹਿ ਕੇ ਪੀ ਲਿਆ ਕਰ। ਹੁਣ ਇਹ ਸਾਰੀ ਦਿਹਾੜੀ ਖੇਤਾਂ 'ਚ ਡਿੱਗਦਾ ਫਿਰਦਾ ਰਹਿੰਦਾ, ਕੰਮ ਦਾ ਡੱਕਾ ਨਹੀਂ ਤੋੜਦਾ। ਆ ਪਹਿਲਾਂ ਦਾ ਭੈਣ ਕਢਾਵੇ ਨੂੰ ਪਤਾ ਨਹੀਂ ਕਿੱਥੋਂ ਸ਼ੌਂਕ ਪਾਲਿਆ ਕਬੂਤਰਾਂ ਦਾ, ਕਦੇ ਕਿਸੇ ਦੇ ਕੋਠੇ ਤੇ ਵੱਜਿਆ, ਕਦੇ ਕਿਸੇ ਦੇ ਕੋਠੇ ਤੇ ਵੱਜਿਆ, ਹੂੰ ਲਾਂਭੇ ਦਵਾਤੇ।
ਹਾਂ, ਆਖੂ ਮੇਰੀ ਕਬੂਤਰੀ ਗਵਾਚ ਗਈ, ਵੀਹ ਘਰਾਂ ਤੋਂ ਲਾਂਭੇ ਦਵਾ ਦੇ।
ਚਲੋ ਇਹਨੂੰ ਥੋੜਾ ਬਹੁਤਾ ਕਰਕੇ ਤੇ ਭੂਆ ਕੋਲੇ ਛੱਡਿਆ ਉਹ ਤੇ ਮੁੜ ਕੇ ਆਪਾਂ ਇਹਦੀ ਵਸੀਤ ਕਰਾ ਦਾਂਗੇ।
ਗੱਲ ਤਾਂ ਤੇਰੀ ਸਰਪੰਚਾ ਖਾ ਠੀਕ ਹੈ।
ਹੁਣ ਐਡਾ ਵੱਡਾ ਹੈ, ਸੋਹਣਾ ਲੱਗਦਾ ਕਬੂਤਰੀਆਂ ਵਾਂਗ ਫਿਰਦਾ, ਕਦੇ ਉੱਧਰ ਪਾ ਗਿਆ, ਉੱਧਰ ਪਾ ਗਿਆ ਕਦੇ ਹੈ।
ਉਹ ਤਾਂ ਗੱਲ ਠੀਕ ਹੈ, ਫਿਰ ਆਦਤ ਪਈ ਮਾੜੀ ਹੁੰਦੀ ਹੈ, ਜਿਹੜੀ ਆਦਤ ਆ ਇਹਨੂੰ ਪੈ ਗਈ ਨਾ ਬਹੁਤ ਮਾੜੀ, ਇਹਨੂੰ ਬਸ ਭੁਲਾ ਭੁਲਾ ਕੇ ਰੱਖੋ, ਹੋਰ ਕੁਛ ਨਹੀਂ।
ਦਾਰੂ ਤਾਂ ਬੰਦਾ ਪੀ ਲੇ, ਚੱਲ ਕੋਈ ਗੱਲ ਨਹੀਂ, ਪੀ ਕੇ ਪੈ ਜੇ, ਚੰਦੇ ਵੀ ਠੇਕਦਾ ਹੈ, ਵਿੱਚ ਮੂਤਦਾ ਭੈਣ ਦਾ ਯਾਰ।
ਅੱਛਾ,
ਹੋਰ
ਹੋਰ
ਮੈਨੂੰ ਤਾਂ ਬੜਾ ਸ਼ਰੀਫ ਲੱਗਦਾ ਸੀ ਯਾਰ।
ਉਹ ਕਾਹਨੂੰ,
ਬਾਲਾ ਕਾਹਨੂੰ ਸ਼ਰੀਫ ਹੈ, ਤੂੰ ਤੜਕੇ ਦੇਖੀ ਕਿਹੜੇ ਕਿਹੜੇ ਦੋੜੇ ਸੁੱਕਣੇ ਪਏ ਪਏ ਹੋਣਗੇ, ਮੱਛੀ ਮੋਟਰ ਨਾਲ ਧੋਵਾਂਗੇ।
ਨਾਲੇ ਮੈਂ ਇਹਨੂੰ ਕਿਹਾ, ਮੈਂ ਕਿਹਾ ਉਹ ਕੰਮ ਧੰਦੇ ਵਾਲੇ ਬੰਦੇ ਨੇ, ਥੱਕੇ ਆਉਂਦੇ ਨੇ, ਤੂੰ ਨਾ ਇਹੋ ਜਿਹਾ ਜਲੂਸ ਕੱਢਿਆ ਕਰ।
ਆਹੀ ਤਾਂ ਕਿੱਥੇ ਤਾਂ ਹੁਣ ਇਹਦੇ ਨਾਲ ਲੱਗ ਕੇ ਮਾੜਾ ਮੋਟਾ ਕੰਮ ਧੰਦਾ ਕਰਾਵੇ।
ਆਹੀ ਤਾਂ ਪੰਗਾ ਹੈ,
ਚੱਲ ਹੁਣ ਮੇਰੇ ਭਾਈ ਸੱਟ ਵੱਜਣ ਕਰਕੇ ਜਾਇਆ ਨਹੀਂ ਜਾਂਦਾ, ਇਹ ਇਕੱਲਾ ਡਿਬਕਦਾ ਫਿਰਦਾ ਰਹਿੰਦਾ। ਕਹੂੰਗਾ ਉੱਤੋਂ ਭੈਣ ਕਿਹੜਾ ਨੇ ਕੰਮ ਤਾਂ ਕੀ ਕਰਾਉਣਾ, ਤਪਾਉਂਦਾ।
ਬਾਹਲਾ ਤਾਂ ਪਾਉਂਦਾ, ਨਜਾਇਜ਼ ਪਾਉਂਦਾ।
ਹੂੰ
ਚੱਲ ਕੋਈ ਨਾ, ਤੇਰੀ ਗੱਲ ਸਿਰ ਮੱਥੇ ਆ, ਕਰਾਂਗੇ ਕੋਈ ਹੱਲ ਫਿਰ ਇਹਦਾ।
ਚਲੋ ਕੋਈ ਨੀ, ਆਪਾਂ ਇਹਦਾ ਕਰਦੇ ਆਂ ਹੋਰ ਔਰ ਇਹਦਾ ਕਰਦੇ ਆਪਾਂ ਹੱਲ, ਤੇ ਇਹਨੂੰ ਕੋਈ ਬਰਿਆ ਕੇ ਰੱਖੋ ਉਹਨੇ ਦਿਨ।
ਹਾਂ ਠੀਕ ਹੈ, ਗੱਲ
ਠੀਕ ਆ,
ਕੋਈ ਨਹੀਂ ਚੱਲ, ਹਾਂ ਧੰਨਵਾਦ।
ਸਿਆਣੀ ਹੈ ਤੇਰੀ।
ਕੋਈ ਨਹੀਂ ਸਰਪੰਚਾ, ਕੋਈ ਗੱਲ ਨਹੀਂ, ਆਪਾਂ
ਚੰਗਾ ਚੰਗਾ ਫਿਰ,
ਚੰਗਾ, ਕਰਾਂਗੇ ਹੱਲ ਕੋਈ ਨਾ।
ਕਰਾਂਗੇ ਇਲਾਜ। ਠੀਕ ਹੈ ਜੀ।
ਹਾਂ
ਬਸ ਰੱਖਿਓ ਮਾੜੀ ਨਿਗਾਹ। ਚੰਗਾ
ਨਾ ਕੋਈ ਗੱਲ ਨਹੀਂ
ਹਾਂ
ਹਾਂ, ਚੰਗਾ।
ਜੀ, ਕੋਈ ਨਹੀਂ, ਠੀਕ ਹੈ।
ਠੀਕ ਹੈ ਜੀ, ਹਨਾ
ਹੂੰ ਗੱਲ ਇਹਦੀ ਜਮਾਂ ਠੀਕ ਹੈ, ਇਹ ਜਿਹਦਾ ਪਤਾ ਕੋਈ ਨਹੀਂ ਭੈਣ ਦਾ ਯਾਰ, ਬੰਝ ਕੱਢਦੇ ਮੁੜ ਕੇ ਲੋਕਾਂ ਨਾਲ ਲੜਦੇ ਫਿਰਾਂਗੇ।
ਪਤਾ ਕੋਈ ਨਹੀਂ ਪਾਇਆ ਦਾ ਰਾਜਾ।
ਹੂੰ ਉਂਗਲਾਂ ਵਾਲੇ ਮੈਂ ਕਹਿੰਦਾ ਬਸ ਕਾਹਨੂੰ ਪੁੱਛਦਾ, ਰੋਟੀ ਖਾਂਦੇ ਨੂੰ ਕੋਈ ਜਰਦਾ ਨਹੀਂ ਭਰਾਵਾ।
ਹਾਂ, ਇੱਕ ਉਂਗਲਾਂ ਵਾਲੇ ਵਾਲੇ ਆਪਣੇ ਥੜੇ ਦੇ ਇੱਥੇ ਯਾਰ, ਫਿਰ ਕਰੀਏ ਹੱਲ, ਲੱਗ ਜੂ ਦਸ ਹਜ਼ਾਰ ਫਿਰ।
ਦਸ ਹਜ਼ਾਰ ਕੀ ਵਾਲਾ ਬਾਈ ਆਪਾਂ ਨੂੰ, ਫਿਰ ਐਵੇਂ ਸਾਰੀ ਉਮਰ ਦਾ ਰੋਣਾ ਪਊ ਪੱਲੇ ਹੈ।
ਹਾਂ ਚੱਲ ਕੋਈ ਨਾ, ਆਪਾਂ ਕਰਦੇ ਆਂ ਗੱਲ।
ਇਹਨੂੰ ਤੂੰ ਨਾ ਇਹਨੂੰ ਲਿਜਾ ਕੇ ਨਾਲ ਸਰਪੰਚ ਨੂੰ ਤੇ ਤੂੰ ਇੱਕ ਅੱਧੇ ਦਿਨ ਚ ਕਰਾ,
ਬਸ ਕੱਲ ਨੂੰ ਐਤਵਾਰ, ਆਪਾਂ ਸੋਮਵਾਰ ਨੂੰ ਕਰਾਇਆ ਆਵਾਂਗੇ।
ਬਸ ਸੁੱਖ ਰੱਖੇ ਪਰਮਾਤਮਾ।
ਠੀਕ ਹੈ।
ਹੂੰ ਠੀਕ ਹੈ, ਚੱਲ ਫਿਰ।
ਲੋਟ ਆਉਂਦੀ ਨਹੀਂ ਭੈਣ ਦਾ, ਸਰਪੰਚ ਨੂੰ ਸੱਦ ਕੇ ਜਾਂਦਾ, ਉਹ ਵੀ ਉਹਨਾਂ ਦੇ ਪੱਖ ਤੇ ਹੋ ਖੜ ਗਿਆ। ਕਰਨਾ ਹੀ ਪਊ ਕੁਛ ਨਾ ਕੁਛ ਇਹਨਾਂ ਦਾ।
ਕੀ ਹੋ ਗਿਆ ਓਏ?
ਆ ਸਾਡੇ ਵਾਲੇ ਤਪਾ ਰੱਖਿਆ ਯਾਰ, ਕਦੇ ਕੰਮ ਨਹੀਂ ਕਰਦਾ ਤੂੰ, ਆਥਣੇ ਦਾਰੂ ਪੀ ਲੈਣਾ ਹੈ। ਭੈਣ ਦੇ ਨਾਲ ਆਥਣੇ ਲੜਨ ਆਉਂਦੇ ਨੇ ਮੇਰੇ ਨਾਲ। ਮੈਂ ਕਿਹਾ ਯਾਰ ਮੈਂ ਨਹੀਂ ਕਰਦਾ, ਮੈਂ ਕੀ ਕੁੜੀ ਤੋਰਨੀ ਹੈ। ਹੁਣ ਮੈਂ ਮੈਨੂੰ ਐਂ ਲੱਗਦਾ ਮੈਨੂੰ ਭੜਕਾਉਣੀ ਪਊ ਬਾਣ।
ਤੂੰ ਆਇਆ ਕਰ ਜਿੰਨਾ। ਮੈਂ।